ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ DainikSavera TV। ਇਸ ਟਾਈਮ ਬਠਿੰਡਾ ਦੀ ਤਿੰਨ ਕੋਣੀ ਤੇ ਮੌਜੂਦ ਹੈ, ਜਿੱਥੇ ਗਊ ਵੰਸ਼ ਦੀ ਮਾੜੀ ਦੁਰਦਸ਼ਾ ਨੂੰ ਲੈ ਕੇ ਅੱਜ ਸਮਾਜ ਸੇਵੀਆਂ ਵੱਲੋਂ ਜਿਹੜਾ ਅੱਜ ਪ੍ਰਸ਼ਾਸਨ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਸਿੱਧੀਆਂ ਲਾਈਵ ਤਸਵੀਰਾਂ ਇਸ ਟਾਈਮ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਤਿੰਨ ਕੋਣੀ ਬਠਿੰਡਾ ਦੀਆਂ। ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ ਕਿ ਗਊ ਵੰਸ਼ ਦੀ ਦੁਰਦਸ਼ਾ ਨੂੰ ਲੈ ਕੇ ਅੱਜ ਬਠਿੰਡਾ ਦੇ ਸਮਾਜ ਸੇਵੀਆਂ ਵੱਲੋਂ ਜਿਹੜੀ ਅੱਜ ਤਿੰਨ ਕੋਣੀ ਬਠਿੰਡਾ ਤੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਬਠਿੰਡਾ ਪ੍ਰਸ਼ਾਸਨ ਦੇ ਖਿਲਾਫ। ਸਿੱਧੀਆਂ ਲਾਈਵ ਤਸਵੀਰਾਂ ਇਸ ਟਾਈਮ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਤਿੰਨ ਕੋਣੀ ਬਠਿੰਡਾ ਦੀਆਂ ਤਸਵੀਰਾਂ। ਤੁਸੀਂ ਦੇਖ ਸਕਦੇ ਹੋ, ਜਿਹੜੀ ਵਨ ਵੇ ਜੀਟੀ ਰੋਡ ਹੈ, ਪੂਰੀ ਤਰ੍ਹਾਂ ਜਿਹੜੀ ਜਾਮ ਕਰ ਦਿੱਤੀ ਗਈ ਹੈ ਜਿਹੜੇ ਬਠਿੰਡਾ ਦੇ ਸਮਾਜ ਸੇਵੀਆਂ ਵੱਲੋਂ। ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ ਕਿ ਗਊ ਵੰਸ਼ ਦੀ ਦੁਰਦਸ਼ਾ ਨੂੰ ਲੈ ਕੇ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤਿੰਨ ਕੋਣੀ ਬਠਿੰਡਾ ਤੇ, ਜਿਹੜੀ ਪੂਰੀ ਰੋਡ ਹੈ, ਜੀਟੀ ਰੋਡ ਬਠਿੰਡਾ ਵਨ ਵੇ ਸੜਕ ਹੈ, ਪੂਰੀ ਤਰ੍ਹਾਂ ਜਿਹੜੀ ਜਾਮ ਕਰ ਦਿੱਤੀ ਗਈ ਹੈ ਇਹਨਾਂ ਵੱਲੋਂ। ਸਿੱਧੀਆਂ ਲਾਈਵ ਤਸਵੀਰਾਂ ਇਸ ਟਾਈਮ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਐਮਐਲਏ ਸ਼ਹਿਰੀ ਜਗਰੂਪ ਸਿੰਘ ਗਿੱਲ ਧਰਨੇ ਵਾਲੀ ਜਗ੍ਹਾ ਤੇ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਐਮਐਲਏ ਸਾਹਿਬ, ਸਤਿ ਸ਼੍ਰੀ ਅਕਾਲ।
ਆਓ ਜੀ।
ਸਰ, ਧਰਨੇ ਵਾਲੀ ਜਗ੍ਹਾ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੇ ਸਮਾਜਿਕ ਮਸਲੇ ਆ, ਇਹ ਪੈਦਾ ਹੁੰਦੇ ਰਹਿੰਦੇ ਆ ਤੇ ਸਮਾਜ ਇਹਨਾਂ ਨੂੰ ਨਜਿੱਠਦਾ। ਉੱਥੇ ਗਊਸ਼ਾਲਾ ਦੇ ਵਿੱਚ ਗੱਲ ਆਈ ਹੈ ਕਿ ਗਊ ਨੂੰ ਡਾਈਟ ਘੱਟ ਮਿਲਦੀ ਹੈ। ਮੈਂ ਕਿਉਂਕਿ ਖੁਦ ਮਿਊਨਿਸਪਲ ਕੌਂਸਲਰ ਰਿਹਾ ਬੜਾ ਲੰਬਾ ਸਮਾਂ, ਜਿਹੜੀ ਡਾਈਟ ਮਨੀ ਹੈ ਉਹ ਕਾਰਪੋਰੇਸ਼ਨ ਦਿੰਦੀ ਹੈ 30 ਰੁਪਏ ਪਰ ਪਸ਼ੂ। ਜੇ ਉਹ ਘੱਟ ਹੋਏਗੀ ਤੇ ਮੈਂ ਕਾਰਪੋਰੇਸ਼ਨ ਨੂੰ ਵੀ ਲਿਖੂੰਗਾ ਕਿ ਉਹਦਾ ਰੈਜ਼ੋਲੂਸ਼ਨ ਪਾ ਕੇ ਉਹਦੀ ਡਾਈਟ ਵਧਾ ਦਿਓ। ਜੇ ਵੈਸੇ ਵੀ ਸੰਸਥਾਵਾਂ ਉਹ ਡਾਈਟ ਨੂੰ ਪੂਰਾ ਕਰਨ ਦੀ ਜਿਵੇਂ ਜ਼ਿੰਮੇਵਾਰੀ ਲੈਂਦੇ ਆ, ਕਰਨਗੀਆਂ, ਤਾਂ ਉਹ ਬਿਹਤਰ ਇਸੇ ਤਰ੍ਹਾਂ ਚੱਲ ਜਾਏਗਾ। ਮੈਂ ਡੀ ਸਾਹਿਬ ਨੂੰ ਕਿਹਾ ਕਿ ਜਿਹੜੇ 10 8-10 ਬੰਦਿਆਂ ਦੀ ਜਿਹੜੀ ਕਮੇਟੀ ਬਣਾ ਲੈ, ਉਹ ਕਮੇਟੀ ਉਹਦੀ ਸੁਪਰਵਿਜ਼ਨ ਕਰ ਲੇ ਤਾਂ ਕਿ ਇਹਨਾਂ ਦੀ ਮਾਨਸਿਕ ਸ਼ਾਂਤੀ। ਇਹ ਕਿਹੜਾ ਆਪਦੇ ਵਾਸਤੇ ਕਰਦੇ ਨੇ, ਗਊ ਵਾਸਤੇ ਕਰਦੇ ਆ। ਮੈਂ ਤਾਂ ਖੁਦ ਗਊ ਭਗਤ ਹਾਂ। ਅਸੀਂ ਤਾਂ ਕਿਸਾਨ ਪਰਿਵਾਰ ਨਾਲ ਮੇਰਾ ਸੰਬੰਧ ਹੈ। ਮੈਂ ਤਾਂ ਖੁਦ ਗਊਆਂ ਦਾ, ਮੇਰੇ ਤਾਂ ਅੱਜ ਘਰੇ 10 ਗਊਆਂ ਅੱਜ ਵੀ ਖੜੀਆਂ ਨੇ। ਇਸ ਕਰਕੇ
ਐਮਐਲਏ ਸਾਹਿਬ, ਜੇ ਗੱਲ ਕਰੀਏ, ਕਾਫੀ ਟਾਈਮ ਤੋਂ ਸਮਾਜ ਸੇਵੀਆਂ ਦਾ ਕਹਿਣਾ ਸੀ ਸੰਘਰਸ਼ ਕਰ ਰਹੇ, ਪਰ ਕੋਈ ਪ੍ਰਸ਼ਾਸਨ ਵੱਲੋਂ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ।
ਨਹੀਂ, ਜਦੋਂ ਪਿਛਲੇ ਬਾਰੇ ਗੱਲਾਂ ਹੋਈਆਂ ਸੀ, ਉਦੋਂ ਵੀ ਮੈਂ ਡੀਸੀ ਨੂੰ ਮਿਲਿਆ ਸੀ ਪਿਛਲੇ ਨੂੰ। ਉਹਨਾਂ ਨੇ ਕਿਹਾ ਸੀ ਕਿ ਅਸੀਂ ਬੁਲਾ ਕੇ ਦੁਬਾਰੇ ਵੀ ਕੌਣ ਸੰਭਾਲਦਾ ਹੈ। ਉਦੋਂ ਮੇਰਾ ਖਿਆਲ ਸ਼ਾਇਦ, ਮੈਨੂੰ ਇਹ ਪੱਕਾ ਨਹੀਂ ਪਤਾ, ਉਹ ਜਿਹੜੇ ਹੁਣ ਚਲਾ ਰਹੇ ਆ ਉਹ ਵੀ ਆਏ ਸੀ ਔਰ ਇੱਥੋਂ ਦੇ ਜਿਹੜੇ ਸਵੈ ਸੇਵੀ ਸੰਸਥਾਵਾਂ ਵੀ ਗਈਆਂ ਸੀ ਉਦੋਂ। ਉਸ ਨੂੰ ਕਿਵੇਂ ਮਿਲ ਗਿਆ, ਨਹੀਂ ਮਿਲ ਗਿਆ, ਜ਼ਿਆਦਾ ਇਹਨਾਂ ਨੂੰ ਬੈਟਰ ਪਤਾ ਹੋਏਗਾ। I don't know.
ਕੀ ਲੱਗਦਾ ਇਹਦਾ ਮਸਲੇ ਦਾ ਜਲਦ ਹੱਲ ਹੋਏਗਾ?
ਮੈਂ ਜ਼ਿੰਦਗੀ 'ਚ ਹਮੇਸ਼ਾ ਪੋਜ਼ੀਟਿਵ ਸੋਚ ਰਿਹਾ। ਮੈਂ ਕਦੇ ਸੋਚਿਆ ਨਹੀਂ ਵੀ ਕਿਸੇ ਮਸਲੇ ਦਾ ਹੱਲ ਨਹੀਂ ਸਕਦਾ। ਪਿੰਡਾਂ ਦੇ ਵਿੱਚ ਕਤਲ ਹੋ ਜਾਂਦੇ, ਜੇ ਜ਼ਿੰਮੇਵਾਰ ਬੰਦੇ ਪੈ ਜਾਣ, ਉਹਨਾਂ ਦੇ ਰਾਜੀਨਾਮੇ ਹੋ ਜਾਂਦੇ, ਇਹਦਾ ਝਗੜੇ ਹੀ ਨਹੀਂ ਕੋਈ।
ਬਿਲਕੁਲ ਜੀ ਬਿਲਕੁਲ। ਐਸੀ ਐਮਐਲਏ ਬਠਿੰਡਾ ਜਗਰੂਪ ਸਿੰਘ ਗਿੱਲ ਕਹਿੰਦੇ ਮਸਲੇ ਦਾ ਜਿਹੜਾ ਪ੍ਰਸ਼ਾਸਨ ਵੱਲੋਂ ਜਲਦ ਹੈ ਜਿਹੜਾ ਹੱਲ ਕੱਢਿਆ ਜਾਵੇਗਾ। ਹੋਰ ਵੀ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸੋਨੂ ਮਹੇਸ਼ਵਰੀ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਸਰ ਜੀ।
ਬਾਈ ਜੀ, ਅੱਜ ਜਿਹੜਾ ਤਿੰਨ ਕੋਣੀ ਬਠਿੰਡਾ ਤੇ ਤੁਸੀਂ ਧਰਨਾ ਲਗਾਇਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਜੀ ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਹਰ ਰਾਏਪੁਰ ਗਊਸ਼ਾਲਾ ਜਿਹੜੀ ਸਰਕਾਰੀ ਗਊਸ਼ਾਲਾ ਪ੍ਰਸ਼ਾਸਨ ਦੇ ਅੰਡਰ ਹੈ, ਉਹਦੇ ਵਿੱਚ ਗੋਵੰਸ਼ ਦੀ ਮੌਤ ਹੋ ਰਹੀ ਹੈ ਲਗਾਤਾਰ, ਉੱਥੇ ਭੁੱਖਮਰੀ ਦੇ ਨਾਲ ਹੀ ਮਰੀ ਜਾਂਦੇ। ਉਹਨਾਂ ਨੂੰ ਪ੍ਰੋਪਰ ਜਿਹੜੀ ਵਿਚਾਰੀ ਡਾਈਟ ਮਿਲਣੀ ਹੁੰਦੀ ਹੈ, ਉਹਨਾਂ ਨੂੰ ਹਰਾ ਤੇ ਤੂੜੀ ਪ੍ਰੋਪਰ ਨਹੀਂ ਮਿਲਦੀ ਪਈ ਜੀ, ਜਿਹਦੇ ਕਰਕੇ ਉਹਨਾਂ ਦੀ ਮੌਤ ਹੋ ਰਹੀ ਹੈ। ਇਹਨਾਂ ਨੇ ਹੁਣ ਪਿੱਛੇ ਜੀ ਦਸੰਬਰ ਐਂਡ ਦੇ ਵਿੱਚ ਕਿਸੇ ਨੂੰ ਪ੍ਰਾਈਵੇਟ ਠੇਕਾ ਦਿੱਤਾ ਮੋਗੇ ਦੇ ਬੰਦਿਆਂ ਨੂੰ, ਉਹ ਇੰਨੇ ਨਕਾਰਾ ਨਿਕਲੇ ਵੀ ਉਹਨਾਂ ਨੇ ਉਦੋਂ ਵੀ ਬੁਰਾ ਹਾਲ ਕਰਤਾ। ਜਨਵਰੀ ਤੇ ਫਰਵਰੀ ਦੇ ਵਿੱਚ 525 ਗੋਵੰਸ਼ ਦੀ ਮੌਤ ਹੋ ਗਈ ਹੈ। ਸਰਕਾਰੀ ਡਾਟੇ, ਅਸੀਂ ਨਹੀਂ ਕਹਿ ਰਹੇ, ਪ੍ਰਸ਼ਾਸਨ ਦੇ ਆਪ ਦੇ ਡਾਟੇ ਹੈ ਜੀ। ਇਹ ਜਿਹੜੀ ਗੋਵੰਸ਼ ਦੀ ਮੌਤ ਡਾਈਟ ਮਨੀ ਦੀ ਘਾਟ ਨਾਲ ਹੋਈ ਹੈ, ਇਹ ਵੀ ਇਹਨਾਂ ਨੇ ਪੋਸਟਮਾਰਟਮ ਕਰਾਇਆ ਸੀ, ਉਹ 'ਚ ਇਹ ਖੁਲਾਸਾ ਹੋਇਆ ਹੈਗਾ। ਤੇ ਅੱਜ ਜਦੋਂ ਅਸੀਂ ਹਰਾ ਚਾਰਾ ਰੂਟੀਨ ਦੇ ਵਿੱਚ ਹੀ ਸਾਡੀ ਸੰਸਥਾਵਾਂ ਪਾ ਰਹੀਆਂ 4 ਮਹੀਨਿਆਂ ਤੋਂ, ਜਦੋਂ ਅੱਜ ਅਸੀਂ ਗਏ ਤਾਂ ਗਊਸ਼ਾਲਾ ਵਾਲਿਆਂ ਨੇ ਅੰਦਰੋਂ ਜਿਹੜੇ ਪ੍ਰਾਈਵੇਟ ਠੇਕੇਦਾਰ ਸੀ, ਉਹਨਾਂ ਨੇ ਗੇਟ ਬੰਦ ਕਰਤਾ, ਸਾਡੇ ਬੰਦਿਆਂ ਨਾਲ ਬਦਤਮੀਜ਼ੀ ਕੀਤੀ। ਤੇ ਉਸ ਸੰਬੰਧ ਦੇ ਵਿੱਚ ਅਸੀਂ ਇਹਦੇ ਧਰਨਾ ਦਿੱਤਾ ਸੀ ਵੀ ਪਹਿਲੀ ਇਸ ਤਰ੍ਹਾਂ ਦੀ ਗਊਸ਼ਾਲਾ ਹੋਊਗੀ ਜਿਹੜੀ ਗਊਆਂ ਨੂੰ ਹਰਾ ਜੇ ਕੋਈ ਹੋਰ ਪਾਣ ਆਉਂਦਾ ਹੈਗਾ ਤਾਂ ਉਹਨਾਂ ਨੂੰ ਰੋਕਦੇ ਹੈਗੇ ਆ। ਤਾਂ ਅੱਜ ਇੱਥੇ ਐਮਐਲਏ ਸਾਹਿਬ ਸਾਡੇ ਮੌਕੇ ਤੇ ਆਏ ਆ, ਹੋਰ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਇੱਥੇ ਆਏ ਆ, ਸਰੂਪਚੰਦ ਸਿੰਗਲਾ ਜੀ ਆਏ ਆ, ਜਗਰੂਪ ਗਿੱਲ ਜੀ ਆਏ ਆ, ਹੋਰ ਕਈ ਪਾਰਟੀਆਂ ਦੇ ਨੁਮਾਇੰਦੇ ਇੱਥੇ ਹਾਜ਼ਰ ਹੋਏ। ਤਾਂ ਉਹਨਾਂ ਨੇ ਪ੍ਰਸ਼ਾਸਨ ਨਾਲ ਗੱਲ ਕੀਤੀ ਹੈ ਤੇ ਹੁਣ ਡੀਸੀ ਸਾਹਿਬ ਨੇ 10 ਜਿਹੜੇ ਮੈਂਬਰ ਹੈਗੇ ਆ ਇੱਥੋਂ ਦੀ ਅੱਡ ਅੱਡ ਸੁਸਾਇਟੀਆਂ ਦੇ ਉੱਤੇ ਮੀਟਿੰਗ ਵਾਸਤੇ ਸੱਦੇ ਹੈਗੇ ਇਮੀਡੀਏਟ। ਤੇ ਜੇ ਕੋਈ ਹੱਲ ਨਾ ਨਿਕਲਿਆ ਤਾਂ ਬੁੱਧਵਾਰ ਨੂੰ ਸ਼ਾਮ ਨੂੰ 6 ਵਜੇ ਅਸੀਂ ਇੱਕ ਹੋਰ ਇਸ ਤੋਂ ਵੀ ਵੱਡਾ ਰੋਸ ਪ੍ਰਦਰਸ਼ਨ ਜਿਹੜਾ ਅਸੀਂ ਕਰਨਾ ਹੈਗਾ, ਜਿੱਥੇ ਪੁਤਲਾ ਸਾੜਿਆ ਜਾਊਗਾ ਜ਼ਿਲ੍ਹਾ ਪ੍ਰਸ਼ਾਸਨ ਦਾ।
ਸੋਨੂ ਜੀ, ਜੇ ਗੱਲ ਕਰੀਏ ਐਮਐਲਏ ਸ਼ਹਿਰੀ ਜਗਰੂਪ ਸਿੰਘ ਗਿੱਲ ਆਸ਼ਵਾਸਨ ਦੇ ਕੇ ਗਏ ਆ, ਤੁਹਾਨੂੰ ਕੀ ਲੱਗਦਾ ਇਹ ਮਸਲੇ ਦਾ ਜਲਦ ਹੱਲ ਹੋਊਗਾ?
ਦੇਖੋ ਜੀ, ਉਹਨਾਂ ਤੋਂ ਇਲਾਵਾ ਹੋਰ ਸਰੂਪਚੰਦ ਸਿੰਗਲਾ ਜੀ ਵੀ ਆਏ ਸੀ ਤੇ ਹੋਰ ਪਾਰਟੀਆਂ ਦੇ ਨੁਮਾਇੰਦੇ ਵੀ ਆਏ ਸੀ, ਸਾਰਿਆਂ ਨੇ ਗੱਲ ਕੀਤੀ ਹੈਗੀ ਹੈ। ਮਸਲਾ ਸਭ ਦਾ ਸਾਂਝਾ ਹਰ ਇੱਕ ਪਾਰਟੀ ਦਾ ਹੈਗਾ ਅਤੇ ਸਾਡੇ ਨਾਲ ਜ਼ਿਲ੍ਹੇ ਦੀ ਪੁਲਿਸ ਵੀ ਖੜੀ ਸੀਗੀ, ਉਹ ਵੀ ਇਹ ਗੱਲ ਕਹਿੰਦੀ ਹੈ ਵੀ ਜਿਹੜਾ ਮੁੱਦਾ ਹੈਗਾ ਜੈਨੂਅਨ ਮੁੱਦਾ ਹੈਗਾ, ਗਊਆਂ ਦਾ ਮੁੱਦਾ, ਵੀ ਤੁਸੀਂ ਕਿਹੜਾ ਕੋਈ ਫਾਲਤੂ ਗੱਲ ਮੰਗ ਰਹੇ ਹੋ, ਤੁਸੀਂ ਸਿਰਫ ਉਹ ਗੱਲ ਮੰਗ ਰਹੇ ਹੋ ਵੀ ਸਿਰਫ ਇੱਕ ਜਿਹੜੀ ਪ੍ਰੋਪਰ ਹਰਾ ਚਾਰਾ ਤੂੜੀ ਹੈਗੀ ਹੈ ਉਹ ਗਊਆਂ ਨੂੰ ਮਿਲਦੀ ਰਹੇ ਪ੍ਰੋਪਰ ਤੇ ਭੁੱਖਮਰੀ ਨਾਲ ਉਹਨਾਂ ਦੀ ਮੌਤ ਨਾ ਹੋਵੇ।
ਇੱਕ ਵਾਰ ਹੁਣ ਧਰਨਾ ਸਮਾਪਤ ਕਰ।
ਇੱਕ ਵਾਰ ਧਰਨਾ ਸਮਾਪਤ ਹੈ ਜੀ, ਪਰ ਸਾਡਾ ਬੁੱਧਵਾਰ ਦਾ ਜਿਹੜਾ ਪਲਾਨ ਹੈਗਾ ਉਹ ਹਾਲੇ ਫਿਲਹਾਲ ਜਾਰੀ ਹੈ। ਜੇ ਕੋਈ ਅੱਜ ਇਹਦਾ ਨਿਸ਼ਕਰਸ਼ ਨਿਕਲਦਾ ਹੈਗਾ ਤਾਂ ਇਹ ਪ੍ਰਸ਼ਾਸਨ ਲਈ ਵੀ ਚੰਗੀ ਗੱਲ ਹੋਊਗੀ, ਸਾਡੇ ਸ਼ਹਿਰ ਵਾਸੀਆਂ ਲਈ, ਸਮਾਜ ਸੇਵੀਆਂ ਲਈ ਤੇ ਗਊ ਭਗਤਾਂ ਵਾਸਤੇ ਵੀ ਚੰਗੀ ਗੱਲ ਹੋਊਗੀ।
ਇਹ ਸੀ ਸੋਨੂ ਮਹੇਸ਼ਵਰੀ ਸਮਾਜ ਸੇਵੀ, ਜਿਨ੍ਹਾਂ ਦਾ ਕਹਿਣਾ ਜੇ ਪ੍ਰਸ਼ਾਸਨ ਵੱਲੋਂ ਇਸ ਮਸਲੇ ਦਾ ਜੇ ਜਲਦ ਹੱਲ ਨਾ ਕੀਤਾ ਗਿਆ ਤਾਂ ਵੱਡੇ ਪੱਧਰ ਤੇ ਜਿਹੜਾ ਪ੍ਰਦਰਸ਼ਨ ਕੀਤਾ ਜਾਵੇਗਾ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera TV, ਬਠਿੰਡਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।